ਵੇਟ ਪਾਉਣ ਲੱਗੇ ਹੋਏ ਆ ਇਹਦੇ ਟਾਇਰ ਰਾਤ ਪਤਾ ਲੈ ਮਿੱਤਰਾ ਆਹ ਕੰਮ। ਚੱਲ ਬਈ ਮਿੱਤਰਾ, ਤੀਜਾ ਵੀ ਗੇਅਰ ਆ। ਇਹ ਖੇਤ ਚ ਵੱਧ ਡੂੰਘੇ ਮਾਰਤੇ ਥੋੜੇ ਯਾਰ ਦੇਖੋ ਮੂਰੇ। ਅੱਛੀ ਗੱਲ ਜੀ, ਅੱਛੀ ਹੋਈ ਜੀ ਬਾਈ ਵੀ ਨਾ ਆਇਆ ਅੱਜ।
ਉਹ ਹਾਂ ਮਾ।
ਪਤਾ ਤੇਰਾ ਰੋਈ ਨਾ ਨਾਲੇ ਦਾ ਮੈਨੂੰ। ਹੂੰ ਵੇਟ ਪਾਉਣ ਲੱਗੇ ਹੋਏ ਆ ਇਹਦੇ ਟਾਇਰ ਰਾਤ ਪਤਾ ਹੀ। ਉਹ ਦੇਖੋ ਉਧਰ ਕਿਆ ਬਣਾਇਆ ਪਿਆ, ਪਤਲੇ ਪਤਲੇ ਜਿਹੇ। ਤੇ ਅਸੀਂ ਪਾਉਣ ਲੱਗੇ ਆ ਵੇਟ ਮੂਹਰੇ ਇਹਦੇ। ਗੁੱਲੀ ਪਤੰਦਰ ਦੀ ਇੱਕ ਚ ਪੈ ਗਈ, ਇੱਕ ਸਰਾਗ ਵੇਟ ਦਾ ਮੋਟਾ ਸੀਗਾ, ਦੂਜੇ ਦਾ ਨਾ ਪੈ ਨਹੀਂ ਰਹੀ, ਹੁਣ ਰਗੜੀ ਜਾਂਦੇ ਆ। ਪਹਿਲਾਂ ਮੈਸੇਜ ਕਰਾ ਕੇ ਆਏ ਆ, ਹੁਣ ਇੱਥੇ ਘਰੇ ਹੀ ਰਗੜ ਲਈ, ਇੰਨੀ ਕੁ ਪਤਲੀ ਕਰ ਲਈ, ਇੱਧਰੋਂ ਮੋਟੀ ਵੀ ਆ ਵੀ ਬਸ ਵੇਟ ਚ ਪੈ ਕੇ ਪੈਨ ਪੈ ਜਾਵੇ। ਗਰਮ ਹੋਈ ਪਈ ਆ ਅੰਦਰ ਦੀ ਵੀ, ਵੇਟ ਚ ਪੈ ਕੇ ਪੈਨ ਪੈ ਜਾਵੇ। ਇਹਦੇ ਪਿੱਛੇ ਅਸੀਂ ਦਸ ਤਾਂ ਇੱਥੇ ਵਜਾ ਲਏ। ਚਲੋ ਜਾਂਦੇ ਆ ਉਧਰ ਨੂੰ, ਕਹਿ ਵੇਟ ਪਾ ਕੇ ਪਲਟਾਵੇਂ ਪਾਉਣੇ ਆ, ਬਸ ਪਲਟਾਵੇਂ ਪਾਈਏ। ਲੈ ਮਿੱਤਰਾ ਆਹ ਕੰਮ ਪੂਰਾ ਦਿਨ ਹੁਣ ਦੇਖੋ ਤਾਂ ਯਾਰ, ਦਿਮਾਗ ਤਾਂ ਬੜਾ ਜ਼ਿਆਦਾ ਆ। ਗੁੱਲੀ ਰੱਖ ਤੋੜ ਕੇ ਪਾ ਦਿੱਤੀ। ਕੁਆਂਟਲ ਵੇਟ ਹੋ ਗਿਆ ਅੜਤਾਲੀ ਅੜਤਾਲੀ। ਕਿੰਨਾ ਰਹਿ ਗਿਆ ਵੇਟ? ਪਚਾਨਵੇਂ ਕਿਲੋ ਤਾਂ ਹੀ ਹੋ ਗਿਆ। ਇਹਦੇ ਪਿੱਛੇ ਪਾਲਿਆ ਰੋਟਾਵੇਟਰ, ਇਹਦੇ ਵੇਟ ਬੂਟ ਟੰਗ ਤੇ ਵਧੀਆ ਇੱਕ ਦੀ ਬੋਰੀ ਭਰ ਕੇ ਰੱਖ ਦਾਂਗੇ ਉੱਤੇ। ਕੁਆਂਟਲ ਉਹ ਹੋ ਗਿਆ। ਬਾਕੀ ਟਾਇਰ ਵੱਡੇ ਪਏ ਆ, ਇਹਨਾਂ ਦਾ ਵੀ ਵੇਟ ਹੈਗਾ ਕੁਛ ਨਾ ਕੁਛ ਵੱਧ। ਬਾਕੀ ਇਹਦਾ ਅੰਦਰ ਬਜਰੀ, ਇਹਦੇ ਅੰਦਰ ਬਜਰੀ ਫੁੱਲ ਆ ਤੇ ਇਹਨਾਂ 'ਚ ਵੀ। ਪਤੰਦਰ ਦਾ ਬਾਈ ਆਪਾਂ ਕਹਿ ਦਿੰਨੇ ਆ, ਟਰੈਕਟਰ ਦੀ ਚਲਾਈ ਦਾ ਹੀ ਫਰਕ ਪੈ ਗਿਆ, ਹੰਪਾਂ ਦੀ ਫਰਕ ਪੈ ਗਿਆ। ਬੁੜਕਣਾ ਬੁੜਕਣਾ ਦਾ ਭੁੱਲ ਹੀ ਗਿਆ ਜਾਂਦਾ ਟਰੈਕਟਰ। ਰੇਡੀਅਲ ਟਾਇਰ ਹੋਣ ਨਾਲ ਵੇਟ ਹੋਵੇ, ਜਿਹੜੇ ਮਰਜ਼ੀ ਟਾਇਰ ਹੋਣ, ਚੱਲ ਵੇਟ ਵਾਧੂ ਹੋਵੇ, ਨਾਲ ਰੇਡੀਅਲ ਹੋਣ ਤਾਂ ਗੱਲ ਹੀ ਵੱਖਰੀ ਆ। ਸਵਾਦ ਹੀ ਆਇਆ ਨਾ, ਮੈਂ ਕਿਹਾ ਨਜ਼ਾਰਾ ਬੰਨਿਆ ਜਾਂਦਾ। ਹੈਪੀ ਵਾਲੀ ਗੱਡੀ ਦੇਖੋ, ਲਿਸ਼ਕਾਰਾ ਮਾਰਦੀ, ਲਿਸ਼ਕਾਰੇ ਮਾਰਦੀ। ਜੌਨ ਡੀਅਰ, ਜੌਨ ਡੀਅਰ। ਵਾਹ ਜੀ ਵਾਹ। ਚੱਲ ਜਾ ਕੇ ਪਲਾਓ ਪਾਈਏ ਆਪਾਂ। ਸਵਾ ਦਸ ਹੋ ਗਏ, ਕਾਫੀ ਲੇਟ ਕਰ। ਚੱਲ ਕੋਈ ਨਹੀਂ, ਲੇਟ ਲੂਟ ਤਾਂ ਚੱਲੀ ਜਾਂਦਾ। ਇੰਡੀਆ ਵੀ ਆਉਂਦਾ ਮਗਰ। ਰੋਟਾਵੇਟਰ ਪਾਈ ਆਪਣੇ ਪਿੱਛੇ ਆ ਪਾ ਲੈ ਚੱਲੇ ਆ ਪਲਾਓ ਪਾਉਣ ਨੂੰ, ਕਰਦੇ ਆ ਕੰਮ ਅੱਗੇ। ਆਹ ਦੇਖ ਕੇ ਯਾਦ ਆਇਆ, ਹਾਲੇ ਆਪਾਂ ਆਲੂਆਂ 'ਚ ਵੱਟਾਂ ਵੀ ਪਾਉਣੀਆਂ ਨੇ। ਚੱਲ ਕੋਈ ਨਹੀਂ, ਪਾ ਲਾਂਗੇ ਇੱਕ ਦੇ ਦਿਨ ਦੇ ਵਿੱਚ ਵਿੱਚ। ਉਹ ਖੜੇ ਆ ਪਲਾਓ। ਆ ਮਿੱਤਰੋ ਪਲਾਓ ਪਾ ਲਏ ਆਪਾਂ ਤੇ ਵੇਟ ਇੰਨਾ ਕੁ ਤਾਂ ਸਹੀ ਆ ਵੀ ਸੜਕ ਦੇ ਟਾਇਰ ਨਹੀਂ ਚੱਕ ਰਿਹਾ। ਅੱਗੇ ਤਾਂ ਇਹ ਸੜਕ ਤੇ ਵੀ ਕਰਦਾ ਹੁੰਦਾ ਸੀ ਤੰਗ। ਪਹਿਲਾਂ ਚੱਲ ਇੱਕ ਅੱਧੀ ਵਾਰ ਪਾਏ, ਇੱਕ ਵਾਰੀ ਪਾਏ ਆ ਇਹਦੇ ਪਿੱਛੇ ਮੈਂਬਰ ਦੇ ਖੇਤ ਜੇ ਪਲਟਾਉਂਦੇ ਸੀਗੇ, ਉਦੋਂ ਟਾਇਰ ਵੀ ਓਰੀਜਨਲ ਸੀਗੇ, ਉਹਨਾਂ ਨਾਲੋਂ ਇਹਨਾਂ ਦਾ ਭਾਰ ਵੱਧ ਹੋਊਗਾ, ਬਾਕੀ ਮੂਹਰੇ ਵੇਟ ਹੋ ਗਿਆ। ਤੇ ਰੋਡ ਤੇ ਨਹੀਂ ਤੰਗ ਕਰਦੇ, ਖੇਤ ਮਾੜਾ ਮੋਟਾ ਕਰਨਗੇ ਹਾਲ।
ਇੱਥੇ ਪੂਰੇ ਸਹੀ ਆ, ਇੱਕ ਨੰਬਰ। ਜੇ ਲੋੜ ਪਈ ਇੱਕ ਅੱਧੀ ਬੋਰੀ ਰੱਖ ਲਾਂਗੇ, ਵਾਧੂ ਵਾਧੂ ਵੇਟ ਯਾਰ, ਗੱਲ ਹੀ ਕਿਹੜੀ ਹੈ। ਹਾਂਜੀ, ਖੇਤ ਆ ਗਏ ਆ ਬਾ। ਇੱਧਰ ਇਹਨੇ ਰੋਟਾਵੇਟਰ ਮਾਰ ਲੱਗਣਾ, ਆਹ ਖੇਤ ਤੇ ਉਹ ਖੇਤ ਸਾਹਮਣੇ ਪਿਆ, ਉੱਥੇ ਮੈਂ ਰੋਟਾਵੇਟਰ ਕੱਲ ਮਾਰ ਗਿਆ ਸੀਗਾ। ਦੇਖੋ, ਤੇ ਬਸ ਉਹ ਚ ਪਲਾਉ ਸ਼ੁਰੂ ਕਰਦੇ ਆ, ਜਾਨੂੰ ਉਹਨੇ ਇੱਥੇ ਰੋਟਾਵੇਟਰ ਮਾਰ ਦੇਣਾ ਵਾ, ਫਿਰ ਇੱਧਰ ਪਲਾਉ ਮਾਰ ਦਾਂਗੇ ਮੂਹਰੇ। ਬਾਅਦ ਉਦੋਂ ਬਾਅਦ ਪਲਾਉ ਵੱਜਣ ਤੋਂ ਬਾਅਦ ਦੁਬਾਰੇ ਰੋਟਾਵੇਟਰ ਬਾਜੂ ਦਾ ਸੁਹਾਗਾ ਜਿਹੜਾ ਕੋ ਵੀ ਜੀ ਕਰਿਆ ਉਹ ਮਾਰ ਲਿਆਂਗੇ। ਕੱਲ ਦੋ ਵਾਰ ਵਾਇਆ ਸੀ ਆ ਰੋਟਾਵੇਟਰ ਨਾਲ, ਪਹਿਲਾਂ ਰੋਟਾਵੇਟਰ ਸਹੀ ਨਹੀਂ ਚੱਲਿਆ, ਤਵਾ ਜਿਹਾ ਨਹੀਂ ਦੇਖਿਆ ਉਹਦੀ ਪਿਛਲੀ ਵੀਡੀਓ 'ਚ, ਬ੍ਰੇਕ ਵੀ ਨਹੀਂ ਖੋਲੇ ਮੈਂ। ਉਹ ਬੱਲੇ ਤੇਰੇ, ਕੱਲ ਰੋਟਾਵੇਟਰ ਦੇ ਵੀ ਤੰਗ ਕਰਦੇ ਇੱਥੇ ਚਾਰ ਬੋਰੀਆਂ ਧਰਿਆਂ ਤੇ, ਹੁਣ ਦੇਖ ਲਓ ਉਮੀ ਚੱਲਦਾ ਪਤੰਦਰ ਦਾ। ਵੇਟ ਜ਼ਰੂਰੀ ਆ ਯਾਰ ਟਰੈਕਟਰ ਮੂਰੇ ਬਾਈ, ਵੇਟ ਜ਼ਰੂਰੀ ਜ਼ਰੂਰੀ ਆ। ਇਹਨੂੰ ਵੀ ਕਿਹਾ ਬਥੇਰੀ ਵਾਰ ਆਇਆ ਨਹੀਂ, ਬੜਾ ਤੇਜ਼ ਆ ਗਿਆ, ਉਹ ਕਰਨ ਲੱਗ ਗਿਆ, ਹਲੇ ਪਹੁੰਚੇ ਨਹੀਂ। ਇਹਨੂੰ ਬਹੁਤ ਕਹਿ ਲਿਆ ਪਤੰਦਰ ਨੂੰ, ਹੁਣ ਕਰਾਂਗੇ ਇਹਦੇ ਵੇਟ, ਚੁੱਲ੍ਹਾ ਲੱਗਣਾ ਵਾ, ਚੁੱਲ੍ਹਾ ਲਾ ਕੇ ਚਾਰ ਕੁ ਪਲੇਟਾਂ ਪਾਵਾਂਗੇ, ਬਾਕੀ ਚੱਲ ਐ ਸਰ ਸੁਰ ਜਾਂਦਾ ਵਾ। ਤੇ ਪਹਿਲਾਂ ਸੀਗਾ ਵੀ ਆ ਟਾਇਰਾਂ 'ਚ ਪਾਣੀ ਭਰਾਉਣਾ ਵਾ, ਭਰਾਇਆ ਹੀ ਨਹੀਂ ਗਿਆ ਯਾਰ, ਟਾਈਮ ਟੂਮ ਹੀ ਲੱਗਿਆ ਪਤੰਦਰ ਦਾ ਵੀ ਸੀਗਾ ਆਹ ਟਾਇਰਾਂ 'ਚ ਪਾਣੀ ਭਰਾ ਦਾਂਗੇ। ਵੇਟ ਦੀ ਵੀ ਘੋਲ ਆ, ਕਾਫੀ ਵਾਰ ਸਲਾਹ ਬਣਾ ਕੇ ਫਿਰ ਘੋਲ ਜੀ ਹੋ ਜਾਂਦੀ ਵੀ ਕੋਈ ਨਹੀਂ ਲੈ ਆਉਂਦੇ ਆ ਲੈ ਆਉਂਦੇ ਆ, ਆਪਣੇ ਟਰੈਕਟਰ ਨਾਲ ਸਰ ਜਾਂਦਾ ਵਾ, ਤੇ ਤਾਂ ਕਰਕੇ ਬਸ ਐਂ ਘੋਲ ਘੋਲੀ ਚੱਲ ਗਈ ਨੇ ਟਾਈਮ ਜੀ। ਚੱਲ ਕੋਈ ਨਹੀਂ, ਬਸ ਹੁਣ ਕਰ ਲਾਂਗੇ ਹੌਲੀ ਹੌਲੀ। ਹੋ ਵਾਹਿਗੁਰੂ। ਪੈਪ ਕੋ ਲਾਉਨੇ ਯਾਰ, ਆਇਆ ਹੀ ਨਹੀਂ ਪਤੰਦਰ ਦਾ, ਪੈਪ ਲਾ ਕੇ ਚਲਾਉਨੇ ਆ ਫਿਰ। ਆ ਦੇਖਿਓ ਬਾਈ, ਇੱਧਰ ਬੈਠੇ ਲੈ ਕੁਰਕੁਰੇ ਖਾ ਰਹੇ ਆ ਅਸੀਂ, ਲੈ ਰਹੇ ਆ ਬਿੰਗੋ। ਕਿਹੜੇ ਮਿੰਟ ਕਿਹੜੇ ਆ? ਨਾਚੋ ਚੀਜ਼। ਠੰਡੇ ਠੁੰਡੇ ਲੈ ਆਇਆ, ਬੈਠੇ ਆ ਟੌਰ ਨਾਲ, ਟਰੈਕਟਰ ਲੈ ਆਂਦਾ। ਟਾਈਮ ਸਾਢੇ ਗਿਆਰਾਂ ਹੋ ਗਏ, ਕਿੰਨੇ ਵਜੇ ਤੇ ਪਲਟਾਵੇਂ ਪਏ ਹੋਏ ਆ। ਕਹਿੰਦਾ ਕੋਈ ਨਹੀਂ, ਕੁਛ ਨਹੀਂ ਹੁੰਦਾ, ਦਿਹਾੜੀ ਆਪਣੇ ਕੋਲ ਹੀ ਆ। ਕਹਿੰਦਾ ਚਾਰ ਤਾਂ ਕਿੱਲੇ ਪਟਾਉਣੇ ਆ, ਸ਼ਾਮ ਤੱਕ ਪਟਾਉਣੇ ਆ ਨਾ। ਹਨਾ ਕਰਦੇ ਨੇ ਬੈਠੇ ਪੈਪਾਂ ਲਾਉਣ ਲੱਗੇ ਜੀ, ਪੈਪਾਂ ਨਹੀਂ ਲੱਗੀਆਂ, ਪੈਪਾਂ ਹੀ ਨਵੀਆਂ ਮੰਗਾਈਆਂ ਉਹਨਾਂ ਦੀਆਂ ਪਿਛਲੀਆਂ ਪਲਾਵਾਂ ਦੀਆਂ, ਉਹ ਬਿੰਗੀਆਂ ਮੁੰਗੀਆਂ ਹੀ ਹੋਈਆਂ ਹੋਈਆਂ ਵਿੱਚ ਪੈ ਨਹੀਂ ਰਹੀਆਂ ਉਹਦੇ। ਤੇ ਆ ਰੋਟਾਵੇਟਰ ਵੀ ਸ਼ੁਰੂ ਕੀਤਾ, ਆਪ ਉਹ ਖੜਾ ਗੱਲਾਂ ਮਾਰੀ ਜਾਂਦਾ ਆ, ਟੌਰ ਨਾਲ ਕੰਮ ਕਰਨਾ। ਕਹਿੰਦਾ ਕਾਹਲੀ ਕੋਈ ਹੈ ਹੀ ਨਹੀਂ, ਚਾਰ ਕਿੱਲੇ ਕਹਿੰਦਾ ਆਰਾਮ ਨਾਲ ਪਲਟਾਵਾਂਗੇ ਭਰਾਵਾ, ਟਾਈਮ ਬਹੁਤ ਲੱਗ ਜਾਂਦਾ ਹੁੰਦਾ। ਜਦ ਕਿ ਕਿਸਮਤ ਹੋਵੇ ਝੁੱਦੂ। ਉਹ ਕਿੱਥੇ ਗਿਆ ਉਹ ਪਹਿਲਾਂ ਵਾਲਾ ਜਿਹੜਾ ਖੋਲਿਆ ਆਪਾਂ?
ਉਹ ਤਾਂ ਦੁਬਾਰੇ ਤਾਂ ਲਾਤਾ।
ਅੱਛਾ, ਜਿਹੜਾ ਆਹ ਨਾ, ਆਹ ਦੇਖੋ, ਇਹ ਸੱਟਾਂ ਸੁੱਟਾਂ ਇੱਥੇ ਹੀ ਵੱਜੀਆਂ ਹੋਈਆਂ ਨੇ। ਤੇ ਆਹ ਜੀ ਇਹਦੀ ਪਤਾ ਨਹੀਂ ਘਾਸ ਗਈ ਖਾਣੀ ਕੀ ਹੋ ਗਿਆ, ਉਹਦੇ ਵਿੱਚ ਫਿੱਟ ਨਹੀਂ ਆ ਰਿਹਾ। ਤੇ ਅਸੀਂ ਆਹ ਤਾਂ ਲਿਆਂਦਾ ਜੁਗਾੜ ਜਿਹਾ ਮੂਹਰੇ ਲਾਉਣ ਵਾਲੇ, ਵਿੱਚ ਫਿੱਟ ਵੀ ਆ ਗਿਆ। ਉਹ ਇਹਦੇ ਨਾਲੋਂ ਵੱਡਾ, ਇੱਥੋਂ ਖੋਲ੍ਹਣਾ ਪੈਣਾ ਜੜੋਂ, ਇਹ ਜੜੋਂ ਖੋਲ ਕੇ ਆ ਸਾਰੇ ਹੀ ਨਿਕਲ ਗਏ ਜੁਗਾੜ ਆ, ਸਾਰੇ ਸਪੇਸ ਤੇ ਸਣੀ ਇਹਦੇ ਵਿੱਚ ਪਊ। ਸਾਡੇ ਕੋਲ ਰੈਂਚ ਹੈ ਨਹੀਂਗਾ। ਇਹ ਦੋ ਤਿੰਨ ਮੂੰਹ ਬਣਾ ਕੇ ਕੁੱਟਿਆ ਇੱਥੇ, ਇੱਕ ਉਹਦੇ ਕੁੱਟਿਆ ਵੇ।
ਕੰਮ ਤੋਂ ਪਹਿਲਾਂ ਕਿ ਆ ਕੁਝ ਬਹੁਤ ਹੁੰਦਾ। ਘਰੋਂ ਹੀ ਮੂੰਹ ਬਣਾ ਕੇ ਕੁੱਟ ਕੇ ਤੁਰਿਆ ਕਰੀਏ ਯਾਰ ਆਪਾਂ ਵੀ, ਜਿਹੜੇ ਮਿਲਨੇ ਆ ਪਹਿਲਾਂ ਹੀ ਮਿਲ ਪਓ ਤੁਸੀਂ। ਉਦੋਂ ਫਿੱਟ ਆ ਗਿਆ, ਪਹਿਲਾਂ ਵੀ ਇਹਦੇ ਪਿੱਛੇ ਪਲਟਾਵੇਂ ਪਾਏ ਉਦੋਂ ਹੀ ਫਿੱਟ ਆ ਗਿਆ, ਪਤਾ ਨਹੀਂ ਅੱਜ ਕੀ ਚੱਕਰ ਪਿਆ ਇਹਨੇ ਨਾ ਯਾਰ। ਐਂ ਫਿੱਟ ਫੁੱਟ ਨਹੀਂ ਆਉਂਦੇ ਹੁਣ, ਇਹਨੇ ਕੁੱਟੇ ਪਏ ਆ ਉਹ। ਇਹ ਆਹ ਵੀ ਦੇਖੋ, ਜਾਂ ਇਹਨਾਂ ਦੀ ਇੱਥੇ ਲੋਕ ਹੈ ਨਹੀਂ, ਢਿੱਲੇ ਛੱਡੇ ਹੁੰਦੇ ਵਿੱਚ ਬੁੱਚ ਆ ਗਏ ਕਿਤੇ ਜਾਂ ਕੁਛ, ਇਹ ਖਰਾਬ ਹੋਇਆ ਪਿਆ ਵਾ। ਇੱਥੋਂ ਵੀ ਖੁਰਦਰਾ ਜਿਹਾ ਹੋਇਆ ਪਿਆ, ਪੈਂਦਾ ਹੀ ਨਹੀਂ ਵਿੱਚ ਉਹਦੇ, ਤਾਂ ਖੱਜਲ ਖਵਾਰ ਹੋ ਰਹੇ ਆ ਅਸੀਂ। ਕੰਮ ਪਤੰਦਰ ਦਾ ਬਾਹਲਾ ਹੀ ਅੜ ਗਿਆ ਸਾਡਾ। ਚਾਚਾ ਚੱਲਿਆ ਉਹ ਵੀ ਬਾਪੂ, ਪੈਪਾਂ ਖੋਲੀਆਂ ਹੁਣ ਪਲਟਾਵਿਆਂ ਦੀਆਂ, ਲੱਗੇ ਟੱਕਰਾਂ ਟੁੱਕਰਾਂ ਮਾਰਨ ਤੇ ਪੈਪਾਂ ਖੋਲੀਆਂ ਨੇ। ਪੈਪਾਂ ਖੋਲ ਕੇ ਭੇਜਤੀਆਂ ਵੀ ਪੈਪਾਂ ਦੇ ਵਿੱਚ ਨਵੇਂ ਘੁੱਗੂ ਜਿਹੇ ਫਸਵਾ ਲਿਆਓ, ਵੀ ਕੋਈ ਹੱਲ ਨਹੀਂ ਹੋਇਆ ਹੈਗਾ ਕਿਉਂਕਿ ਉਹ ਚੂੜੀ ਨਹੀਂ ਉਹਨਾਂ ਦੀ ਸਹੀ ਆਈ ਹੈਗਾ, ਇੱਥੇ ਟੱਕਰਾਂ ਮਾਰਾਂਗੇ ਫਿਰ। ਹੁਣ ਜੋਧਾਂ ਇੱਥੋਂ ਕਾਫੀ ਵਾਟ ਪੈ ਜਾਂਦੀ ਹੈ ਤੇ ਜਾਨੂੰ ਉਹ ਵੀ ਕਹਿੰਦਾ ਮੈਂ ਰੋਟਾਵੇਟਰ ਮਾਰਦਾ, ਬੈਠ ਵਿਹਲੇ ਕਾ ਬੈਠਣਾ ਇੱਧਰ, ਰੋਟਾਵੇਟਰ ਮੂਹਰੇ ਮਾਰਨ ਲੱਗਿਆ। ਖੱਜਲ ਖਵਾਰੀ ਪਤੰਦਰ ਦੀ ਕਿੱਡੀ ਹੁੰਦੀ ਹੈ ਯਾਰ, ਨਿੱਕੀ ਜੀ ਗੱਲ ਪਿੱਛੇ ਦੱਸ ਉਹ ਪੈਪਾਂ ਨਹੀਂ ਪੈ ਰਹੀਆਂ ਉਹਦੇ ਪਿੱਛੇ। ਆਪਣੇ ਵਾਲੇ ਪਿੱਛੇ ਵੀ ਨਹੀਂ ਪੈਣੀਆਂ ਬਈ, ਇਹਦੇ ਪਿੱਛੇ ਨਹੀਂ ਪੈਂਦੀਆਂ, ਉਹ ਸੇਮ ਹੀ ਆ, ਉਹਨਾਂ ਦਾ ਬੜਾ ਫਰਕ ਤਾਂ ਹੈ ਨਹੀਂ, ਕਿਉਂਕਿ ਇਹਦੇ ਵੀ ਨਵੇਂ ਹੀ ਆ ਡਿਸਟ੍ਰੀਬਿਊਟਰ ਵਾਲੇ ਪੈਪ ਜੇ, ਟਰੈਕਟਰ ਵਾਲੇ ਉਹਦੇ ਵੀ ਨਵੇਂ ਹੀ ਨੇ। ਉਹ ਪਤੰਦਰ ਦੇ ਨਾ ਕੋਈ ਚੱਕਰ ਆ, ਹੁਣ ਬਾਅਦ ਚ ਸੱਟਾਂ ਸੁੱਟਾਂ ਹੀ ਵੱਜੀਆਂ ਹੋਈਆਂ ਉਹਨਾਂ ਦੇ, ਤਾਂ ਕਰਕੇ ਚੱਕਰ ਪੈ ਗਿਆ। ਹੁਣ ਮੈਂ ਲੱਗਿਆ ਵਾਂ ਸੌਣ। ਸੌਣ ਕਾਹਦਾ, ਮੈਂ ਕਿਹਾ ਮੈਂ ਉਡੀਕਦਾ ਵਾਂ, ਦੇਖੋ ਕਦੋਂ ਪੈਪਾਂ ਹੀ ਬਣ ਕੇ ਆਉਂਦੀਆਂ ਉਧਰੋਂ, ਫਿਰ ਚੱਲੂ ਕੰਮ। ਚੱਲ ਬਈ ਮਿੱਤਰਾ, ਕਹਿੰਦਾ ਕਹਾਣੀ ਖਤਮ। ਸਫਾਈ ਵਧੀਆ ਹੁੰਦੀ ਆ ਬਾਈ, ਭਾਰ ਆ ਨਾ ਰੋਟਾਵੇਟਰ ਤੇ, ਜੇ ਆਪਾਂ ਇਹੀ ਭਾਰ ਜਾਂ ਨਾ ਪਾਈਏ, ਭਾਰ ਬਿਨਾ ਕੱਖ ਨਹੀਂ ਕਰਦੇ, ਰੋਟਾਵੇਟਰ ਬੁੜਕਣ ਲੱਗ ਜਾਂਦੇ ਆ ਕਿਤੇ ਨਾ ਕਿਤੇ ਭਾਰ ਨਾਲ। ਟਰੈਕਟਰ ਦੇਖੋ ਯਾਰ ਜਮਾਂ ਹੀ ਅੰਡਰਲੋਡ ਚੱਲਦਾ, ਇੰਨੇ ਤੇ ਉਹਨੇ ਕੀ ਕਰਨਾ ਹਨਾ। ਤੇ ਅੱਠ ਫੁੱਟਾ ਰੋਟਾਵੇਟਰ ਵਧੀਆ ਬੜੇ ਆਰਾਮ ਨਾਲ ਸੋਹਣਾ ਚੱਲੀ ਜਾਂਦਾ, ਜਮਾਂ ਹੀ ਅੰਡਰਲੋਡ ਆ ਟਰੈਕਟਰ, ਜਮਾਂ ਹੀ ਆਵਾਜ਼ ਬਦਲੀ ਹੈਗੀ। ਆਪਾਂ ਇਹਦੇ ਵਾਲੇ ਆ, ਜਦੋਂ ਪਾ ਠੀਕ ਹੋਣਗੇ ਉਦੋਂ ਜਾ ਕੇ ਪਲਾਅ ਮਾਰਾਂਗੇ। ਆਰਾਮ ਕਰਦੇ ਨਾ। ਟਾਈਮ ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਗਏ ਬਾਈ। ਵਾਹ ਬਈ ਵਾਹ। ਮੈਂ ਕਿਹਾ ਜੀ ਇੱਕ ਨੰਬਰ ਚੱਲਦਾ ਸਾਰਾ ਕੰਮ। ਪੀਲੀ ਪੀਲੀ ਮਿੱਟੀ ਕਰਤੀ। ਇਹ ਪੀਲੀ ਮਿੱਟੀ ਬਾਈ ਤਾਂ ਵਾ ਕਿਉਂਕਿ ਖੇਤ ਪਹਿਲੀ ਵਾਰ ਪਲਟਾਇਆ, ਤੇ ਜੇ ਪਲਟਿਆ ਹੋਵੇ ਪਹਿਲਾਂ ਫਿਰ ਪੀਲੀ ਮਿੱਟੀ ਨਹੀਂ ਨਿਕਲਦੀ ਹੈ। ਜਿਹੜਾ ਖੇਤ ਪਹਿਲੀ ਵਾਰ ਪਲਟੂ ਪੀਲੀ ਮਿੱਟੀ ਨਿਕਲੂ ਹੀ ਨਿਕਲੂ, ਜਾਂ ਦੂਜੀ ਤੀਜੀ ਵਾਰ ਆਪਾਂ ਡੂੰਘੇ ਰੱਖ ਕੇ ਬਾਹਲੇ ਚਲਾਈਏ ਤਾਂ ਨਿਕਲਦੀ ਹੁੰਦੀ ਆ। ਸੈੱਟ ਆ, ਮੂਹਰੇ ਚੱਲ। ਹੈਗਾ ਵੇਟ ਇੰਨਾ ਕੁ ਤਾਂ ਵੀ ਬਾਹਲਾ ਤੰਗ ਨਹੀਂ ਕਰ ਰਿਹਾ, ਬ੍ਰੇਕਾਂ ਬਰੂਕਾਂ ਦੇ ਮੁੜੀ ਜਾਂਦਾ ਟਰੈਕਟਰ। ਆ ਲੈ, ਤੰਗ ਨਹੀਂ ਕਰਨ ਡਿਆ ਜੇ, ਇਹ ਚੱਲੀ ਜਾਂਦਾ ਬਾਹਰ ਤੀਜੇ ਗੇਅਰ ਤੇ।
ਤੀਜਾ ਵੀ ਗੇਅਰ ਆ, ਸੋਹਣਾ ਚੱਲੀ ਜਾਂਦਾ ਟਰੈਕਟਰ, ਬਹੁਤ ਵਧੀਆ ਚੱਲੀ ਜਾਂਦਾ ਵਾ। ਤੇ ਕੀ ਕਹਿੰਦੇ ਹੁੰਦੇ ਆ, ਹਾਂ ਬਹੁਤ ਸੋਹਣਾ ਦੇਖ ਲਓ ਖੇਤ। ਪਹਿਲੀ ਵਾਰ ਕਰਕੇ ਜਮਾਂ ਹੀ ਪੀਲੀ ਮਿੱਟੀ ਆ, ਕਾਲੀ ਦਾ ਜਮਾਂ ਹੀ ਆ, ਉੱਪਰ ਉੱਪਰ ਜੇ ਆ, ਇੱਥੇ ਲੱਭਦੀ ਨਹੀਂ ਲੈ, ਸਾਰਾ ਲਾਲ ਲਾਲ ਕੀਤੀ ਪਈ ਆ ਮਿੱਟੀ ਆ। ਤੇ ਬਾਕੀ ਸਲਿੱਪ ਸਲੁੱਪ, ਚੱਲ ਸਲਿੱਪ ਹੁਣ ਦਿਖਾਉਣਾ ਵੀ ਕੀ ਆ ਯਾਰ ਇਹਨੇ ਹਨਾ, ਵੇਟ ਬਹੁਤ ਆ, ਸਲਿੱਪ ਸਲੁੱਪ ਦਾ ਨਾਮੋ ਨਿਸ਼ਾਨ ਹੈ ਹੀ ਨਹੀਂਗਾ। ਉਹੀ ਤੀਜੇ ਦੇ ਵਿੱਚ ਯਾਰ ਪਤਾ ਨਹੀਂ ਮੈਂ ਗੱਲ ਸੋਚ ਰਿਹਾ ਕੋਈ ਕਹਿਣ ਨੂੰ, ਪਤਾ ਨਹੀਂ ਸਮਝ ਨਹੀਂ ਆਉਂਦੀ ਕਿਹੜੀ ਕਹਿਣੀ ਸੀ। ਦੋ ਹਜ਼ਾਰ ਦੇ ਅੱਡਿਆ ਹੋਇਆ ਸੀ ਮੇਰਾ ਇਹ, ਦੇਖੋ ਲੈ ਸੁੱਟਤੀ ਲੈਫਟ, ਤੋਰਾ ਦੇਖੋ ਕਿੰਨਾ ਸੋਹਣਾ। ਇਹ ਇੱਥੇ ਹੀ ਸਿੱਧਾ ਫੋਨ, ਇੰਨਾ ਟੇਢਾ ਟੇਢਾ ਚੱਲਦਾ, ਤੋਰਾ ਬਹੁਤ ਸੋਹਣਾ ਯਾਰ। ਆਹ ਤਿਆਰ ਤੇ ਰੋਇਆਂ ਦਾ ਬਾਈ ਆਹ ਫਾਇਦਾ। ਆਹ ਗਿਆਰਾਂ ਦਾ ਨਿਬੜ ਗਿਆ, ਟਾਈਮ ਅੰਬਾ ਹੀ ਹੋ ਗਿਆ, ਪੌਣੇ ਤਿੰਨ ਹੋ ਗਏ। ਤੇ ਬਸ ਅੱਗੇ ਲੱਗਦੇ ਆ ਚੱਲ ਥੋੜਾ ਟਾਈਮ ਤੱਕ। ਪੀਲੀ ਮਿੱਟੀ ਤਹਿ ਲਾ ਦੀ ਸਾਰੇ ਖੇਤ ਇੱਥੇ ਵੀ। ਸਵਾ ਲੈਂਦੇ ਦੇਖੋ ਕੰਮ ਕਰਦੇ, ਸਵਾ ਤਿੰਨ ਹੋ ਗਏ, ਕਰਦੇ ਲੱਗੇ ਆ। ਇਹ ਵੀ ਖੜ ਗਿਆ ਸੀ, ਰੋਟੀ ਖਾ ਕੇ ਹਟੇ ਆ। ਹੁਣ ਕਰਦੇ ਆ ਅੱਗੇ ਸ਼ੁਰੂ ਕੰਮ। ਅੰਦਰ ਦੀ ਪਾਵਰ ਬੈਂਕ ਨੂੰ ਪਤਾ ਨਹੀਂ ਕੀ ਹੋ ਗਿਆ, ਚਾਰਜ ਲੱਗਣੋਂ ਅੜ ਗਿਆ ਫੋਨ, ਅਠਾਰਾਂ ਕੁ ਪਰਸੈਂਟ ਰਹਿ ਗਿਆ। ਤੇ ਉਹ ਪਤਾ ਨਹੀਂ ਕੀ ਹੋ ਗਿਆ, ਲੀਡ ਖਰਾਬ ਹੋਈ ਖਣੀ ਕੀ, ਇੱਥੋਂ ਚੱਲੀ ਜਾਂਦੀ ਆ, ਲਾਈਟਾਂ ਹੀ ਚਲਾਈ ਜਾਂਦੀ ਆ, ਉਧਰੋਂ ਚਾਰਜਿੰਗ ਲੱਗ ਰਿਹਾ ਸੱਤਿਆਣਾ। ਹੁਣ ਇਹਦੇ ਵਿੱਚ ਪਈ ਆ, ਸਵੇਰ ਦੀ ਕੰਬੀ ਜਾਂਦੀ ਆ, ਵਿੱਚੋਂ ਇਹ ਤਾਰਾਂ ਤੂਰਾਂ ਲੈ ਗਈਆਂ ਹੁਣ। ਚੱਲ ਆਹ ਹੈਗਾ ਵਾਇਰਲੈਸ ਲਾ ਕੇ ਦੇਖ ਲੈਂਦੇ ਆ, ਚੱਲਦਾ ਤਾਂ। ਆਹ ਫੋਨ ਬੰਦ ਹੋ ਜਾਣਾ, ਬਲੌਗ ਨਹੀਂ ਬਣਨਾ ਫਿਰ। ਚਲੋ ਵੀ ਖਿੱਚੀਏ ਗੱਬ, ਢਿੱਲੇ ਚੱਲਦੇ ਆ ਅੱਜ ਅਸੀਂ ਵੀ ਸਵਾਲ ਲੈਂਦੇ ਲੈਂਦੇ ਦੇਖ ਲਓ ਟਾਈਮ ਕਿੰਨਾ ਹੋ ਗਿਆ। ਮੈਂ ਵਲੌਗ ਜਿਹਾ ਬਣਾਇਆ ਨਹੀਂ ਹੈਗਾ, ਫੋਨ ਬੰਦ ਹੋਣ ਵਾਲਾ ਤਾਂ ਸਹੀਗਾ ਉਹਨੂੰ। ਗਿਆਰਾਂ ਕੁ ਪਰਸੈਂਟ ਰਹਿ ਗਿਆ, ਉਹ ਲਾ ਕੇ ਵੀ ਨਹੀਂ ਦੇਖਿਆ ਮੈਂ। ਡੈਪੀ ਸੀ ਲੀਡ, ਧਿਆਨ ਚਲਾ ਗਿਆ, ਗੱਲ ਕਰੋ। ਅਰੇ ਆਹ ਹੈਗਾ ਵਾ, ਆਹ ਦੇਖਦਾ ਮੈਂ ਲੈ ਕੇ ਆਉਣਾ ਫੋਨ, ਪੰਦਰਾਂ ਬੰਦ ਹੋਣ ਵਾਲਾ। ਇੱਧਰ ਗਾਣੇ ਨਹੀਂ ਚੱਲਣੇ, ਗਾਣਿਆਂ ਬਿਨਾਂ ਆਪਣਾ ਕੰਮ ਨਹੀਂ ਚੱਲਣਾ।
ਆਹੋ ਗਾਣੇ ਬਿਨਾਂ ਕਾਹਦਾ ਕੰਮ। ਖੇਤ ਦੇਖੋ ਬਹੁਤ ਵਧੀਆ ਬਣ ਗਿਆ ਵੀ। ਚੱਲ ਪੀਲੀ ਮਿੱਟੀ ਵਾਧੂ ਆਉਂਦੀ ਆ, ਪੀਲੀ ਮਿੱਟੀ ਤਾਂ ਆਉਣੀ ਹੀ ਆਉਣੀ ਆ। ਲੀਹ ਦੇਖਿਓ ਪਾਉਂਦਾ ਪਿੱਛੇ। ਵੇਟ ਬਹੁਤ ਪਿੱਛੇ ਕਿੰਨਾ ਵੇਟ ਆ, ਲੈਫਟ ਚੱਕੀ ਹੋਈ ਆ। ਬਾਕੀ ਆਹ ਟਰੈਕਟਰ ਦਾ ਵੇਟ, ਟਾਇਰਾਂ ਦਾ ਵੇਟ, ਮਿੱਟੀ ਪੋਲੀ ਹੋਈ ਪਈ ਆ। ਇੱਧਰ ਖੇਤ ਦੇਖੋ ਜਮਾ ਪੱਧਰ ਆ, ਭੋਰਾ ਵੀ ਉੱਚਾ ਨੀਵਾਂ ਨਹੀਂ ਹੁੰਦਾ। ਜਿੱਥੇ ਇੱਕ ਵਾਰ ਬੰਨਤੀ ਨਾਲ ਕੰਟਰੋਲਰ ਦੇ ਉੱਥੇ ਹੀ ਚੱਲੀ, ਜਮਾ ਕਿਤੋਂ ਉੱਚਾ ਨੀਵਾਂ ਨਹੀਂ, ਐਨ ਪੱਧਰ ਪਿਆ, ਨਾਲੇ ਪਰਾਲੀ ਗਾਇਬ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਉਹ ਲੱਗੇ ਹੋਏ ਆ ਰੂਟਾਵੀਟਰ ਮਾਰਨਾ, ਆਖਿਰ ਸ਼ੁਰੂ ਕਰਦੇ ਆ। ਟਾਈਮ ਹੋ ਗਿਆ ਪੰਜ ਵਜੇ ਚੱਲੇ। ਐਡਾ ਟੋਆ, ਟਾਇਰ ਨਹੀਂ ਥੱਲੇ ਲਾਉਣ ਦਿੱਤੇ। ਦੌੜੀ ਉਸਤਾਦ ਜੀ ਬਿਠਾਏ ਨੇ ਹੁਣ। ਟੇਢਾ ਦੇਖੋ ਟਰੈਕਟਰ ਕਿੰਨਾ ਚੱਲਦਾ ਬੰਦਾ ਦਾ। ਮੈਂ ਪਾਵਰ ਬੈਂਕ ਜੀ ਖਰਾਬ, ਮੈਂ ਕਿਹਾ ਚੱਲ ਘਰੋਂ ਦੂਜਾ ਚੱਕ ਲਿਆਈਏ ਕੋਈ ਪਾਇਆ ਚਾਰਜਿੰਗ ਵਾਲਾ। ਤੇ ਆਹ ਖੜਾ ਮੋਟਰਸਾਈਕਲ, ਨਾਲ ਚੱਕ ਲਈ ਆਪਾਂ ਪਾਣੀ ਵਾਲੀ ਬੋਤਲ। ਮੈਂ ਕਿਹਾ ਚੱਲ ਘਰੇ ਗੇੜਾ ਕੱਢ ਕੇ ਆਉਂਦੇ, ਜਾਨੂੰ ਲਾ ਚਾਰ ਪੰਜ ਗੇੜੇ। ਤੋਰ ਲਿਆ ਇੱਕ ਵਾਰੀ, ਸਾਈਡ ਵਾਲੇ ਗੇੜੇ ਦਾ ਹੀ ਹੁੰਦਾ ਵਾ। ਤੋਰ ਕੇ ਇਹ ਖੇਤ ਥੋੜੀ ਜਿਹੀ ਪਰਾਲੀ ਹੈਗੀ ਵੱਧ, ਇਹ ਚ ਡੂੰਘਾ ਰੱਖ ਕੇ ਚਲਾਇਆ ਹੁਣ। ਜਿਵੇਂ ਉਧਰ ਤਾਂ ਚੱਲ ਗਿਆ ਤੀਜੇ ਬੀ ਦੇ ਵਿੱਚ ਟਰੈਕਟਰ, ਇੰਨਾ ਕੁ ਡੂੰਘਾ ਸੀਗਾ। ਇੱਥੇ ਹੁਣ ਥੋੜਾ ਜਿਹਾ ਰੱਖਿਆ ਵੱਧ ਤੇ ਦੂਜੇ ਬੀ ਦੇ ਵਿੱਚ ਚਲਾ ਰਹੇ ਆ, ਵਧੀਆ ਡੂੰਘਾ ਜਿਹਾ ਚੱਲੀ ਜਾਂਦਾ ਫਿਰ। ਹਲੇ ਇਹਨੂੰ ਵੀ ਪਤੰਦਰ ਨੂੰ ਦੋ ਗੇੜਿਆਂ ਦੇ ਵਿੱਚ ਦਾ ਹਿਸਾਬ ਹੀ ਆਉਣਾ ਵਾ, ਕਿਉਂਕਿ ਮੋੜਨ ਮਾਰਨ ਜੇ ਤਾਂ ਇੱਕ ਵਾਰ ਭੇਤ ਜਿਹਾ ਪੈ ਜੇ ਫੇਰ ਬੰਦਾ ਚੱਕੀ ਜਾਂਦਾ ਵਾ। ਇਹੀ ਹੁੰਦਾ ਹੋਣਾ ਜਿਵੇਂ ਗੇੜਾ ਬਿੰਗਾ ਜਿਹਾ ਹੋ ਗਿਆ ਤੇ ਤੇ ਇੱਕ ਦੋ ਗੇੜੇ ਹੁੰਦੇ ਆ ਇਹ। ਕੋਈ ਵੀ ਚੀਜ਼ ਆਲੂ ਵਾਲੀ ਮਸ਼ੀਨ ਬੀਜਣ ਵਾਲੀ ਪਾਉਂਦੇ, ਇੱਕ ਦੋ ਗੇੜਿਆਂ 'ਚ ਮਾੜਾ ਜਿਹਾ ਬੰਦੇ ਨੂੰ ਉਹ ਹੋ ਜਾਂਦਾ, ਫੇਰ ਬੰਦਾ ਲੱਗਿਆ ਰਹਿੰਦਾ, ਫੇਰ ਕੋਈ ਚੱਕਰ ਨਹੀਂ। ਵੇੜ ਦੇਖੋ ਕਿਵੇਂ ਝੂਲਦੇ ਆ ਮੂਹਰੇ ਪਾਏ। ਚਲੋ ਆਪਾਂ ਚੱਲੀਏ, ਮੁੜੇ ਆਉਂਦੇ ਆ, ਸਵਾ ਕੁ ਪੰਜ ਹੋ ਗਏ। ਓਕੇ ਯਾਰ ਫੋਟਾਂ
ਫਿਰ ਰੋਕੀ ਨਾ, ਫਿਰ ਰੋਕੀ ਨਾ, ਪਿੱਛੇ ਹੋ ਜਾ, ਰੋਕੀ ਨਾ। ਮਿੱਤਰਾਂ ਨੇ ਅੱਜ ਤੱਕ ਮਿੱਤਰਾਂ।
ਬ੍ਰੇਕ ਲੈ ਲਈ ਆਪਾਂ। ਇੱਧਰ ਤਾਂ ਆਲੂ ਹੀ ਆਲੂ ਕੀਤੇ ਪਿਆ ਸਰਾਭਾ ਪਿੰਡ ਦਾ ਯਾਰ, ਆਲੂਆਂ ਦਾ ਗਾੜਾ ਨਹੀਂ। ਆਹ ਦੇਖੋ ਹੁਣ ਸਾਰਾ ਆਲੂ ਲੱਗਿਆ ਹੋਇਆ ਵਾ। ਓਏ ਆਹ ਖੇਤ ਆਲੂ ਤਿਆਰ, ਇੱਧਰ ਜਾਂ ਝੋਨਾ ਖੜਾ ਜਾਂ ਖੇਤ ਤਿਆਰ ਨੇ ਜਾਂ ਆਲੂ। ਆਹ ਦੇ ਟੋਏ ਚ ਆਲੂ। ਲੈ ਸਰਾਭਾ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ। ਦੇਖੋ ਆਲੂ। ਵੈਸੇ ਤਾਂ ਆਪਣਾ ਇਹ ਜਿਹੜਾ ਇੱਧਰਲਾ ਜਾਣੀ ਸਾਡਾ ਏਰੀਆ ਵਾ ਆਪਣਾ ਇੱਧਰਲਾ, ਜਿੰਨਾ ਕਹਿ ਲਈਏ ਜਾਣੀ ਇੱਧਰਲੇ ਪਾਸੇ ਵਾਲਾ, ਇਹ ਸਾਰਾ ਹੀ ਆਲੂ ਬੈਲਟ ਹੀ ਮੰਨਿਆ ਗਿਆ, ਜਾਣੀ ਆਲੂ ਜ਼ਿਆਦਾ ਲੱਗਦਾ ਆਹ ਏਰੀਏ ਦੇ ਵਿੱਚ। ਤੇ ਪਰ ਇਹ ਕੁਛ ਕੁ ਪਿੰਡ ਆਏ ਆ, ਸਰਾਭਾ ਪਿੰਡ ਖਾਸ ਕਰਕੇ ਸਾਡੇ ਤਾਂ ਆਏ ਆ ਵੀ ਪੱਕਾ ਹੀ ਆਲੂ ਆ ਸਾਰੇ। ਤੇ ਬਾਕੀ ਵੀ ਚੱਲ ਸਾਰੇ ਪਿੰਡਾਂ 'ਚ ਜ਼ਿਆਦਾਤਰ ਆਲੂ ਆ, ਕਣਕ ਹੁੰਦੀ ਆ ਘੱਟ ਹੁੰਦੀ ਆ, ਆਲੂ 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 ਹੀ ਲੱਗਦੇ ਸਾਰੇ ਪਾਸੇ ਗਏ। ਤੇ ਭਾਈਆਂ ਗੱਲਬਾਤ ਦਵੜੀਆ ਲੱਗਿਆ ਹੋਇਆ ਧੱਕੀ ਕੱਢਣ ਟਰੈਕਟਰ ਦੀ, ਹੁਣ ਉਹ ਵੀ ਜ਼ੋਰ ਲੱਗਿਆ ਹੋਇਆ ਵਾ। ਉਦੋਂ ਬਾਅਦ ਮੈਂ ਵੀਡੀਓ ਨਹੀਂ ਬਣਾਈ ਹੈਗੀ, ਫੋਨ ਬੰਦ ਉਹਨਾਂ ਨੇ। ਹੁਣ ਮੈਨੂੰ ਆਇਆ ਚਾਹੇ ਹੋ ਜਾ, ਹੁਣ ਮੈਂ ਘਰੇ ਚੱਲਿਆ। ਆਹ ਪਾਈ ਹੋਈ ਆ ਗੱਲ ਦੇ ਵਿੱਚ ਲੀਡ, ਲਿਬੜੇ ਧੱਪੜੇ ਕਿਵੇਂ ਕਰਦੇ ਆ, ਵਾਲ ਬੂਲ ਕਟਾਉਣ ਵਾਲੇ ਆ। ਕੱਲ ਨੂੰ ਟਾਇਰ ਲੈ ਕੇ ਆਉਣੇ ਆ ਆਪਾਂ, ਵਾਲ ਬੂਲ ਕਟਾ ਕੇ ਜਾਵਾਂਗੇ। ਬਾਹਲਾ ਹੀ ਬੁਰਾ ਹਾਲ ਹੋਇਆ ਪਿਆ ਯਾਰ ਮੂੰਹ ਦਾ, ਵਾਲ ਹੀ ਨਹੀਂ ਕਟਾਏ ਕਿੰਨੇ ਦਿਨ ਹੋ ਗਏ। ਲੈ ਵੀ ਮਿੱਤਰ ਸਾਢੇ ਛੇ ਹੋ ਗਏ। ਇੱਧਰ ਪਲਟਾਵੇਂ ਦੇਖੋ ਕਿੰਨੇ ਡੂੰਘੇ ਵੱਜਦੇ ਆ। ਓਏ ਹੋਏ ਹੋਏ ਹੋਏ, ਪੈਰ ਇੱਥੇ ਇੱਥੇ ਤੱਕ ਆ, ਮਿੱਟੀ ਲਾ ਲਓ। ਓਏ ਹੋਏ ਇੱਥੇ ਤੱਕ ਆ ਪਈ ਆ। ਬਹੁਤ ਡੂੰਘੇ ਮਾਰਤੇ ਪਲਟਾਵੇਂ, ਉਹ ਤਾਂ ਵਿੱਚ ਹੀ ਆ ਯਾਰ ਹਲ ਤਾਂ। ਇਹ ਖੇਤ ਚ ਵੱਧ ਡੂੰਘੇ ਮਾਰਤੇ ਥੋੜੇ ਯਾਰ। ਦੇਖੋ ਮੂਹਰੇ ਆ ਲਾ ਲਓ ਕਿੰਨੇ ਕਿੰਨੇ ਇੰਚ ਹੋਊ। ਤੇ ਪਰ ਗਾਇਬ ਹੋ ਗਈ ਪਰਾਲੀ, ਵੱਧ ਸੀਗੀ ਕਿਆਰੇ ਚ। ਅਵੀ ਦੇ ਫਾਦਰ ਸਾਹਿਬ ਤਾਂ ਹੀ ਕਹੀ ਜਾਂਦੇ, ਕਹਿੰਦੇ ਕੱਦੂ ਨੂੰ ਔਖਾ ਕਰੇ ਆਪਾਂ ਨੂੰ, ਹੋਰ ਬਾਅਦ ਚੋਂ ਤੰਗ ਹੋਈ ਜਾਈਏ। ਮੈਂ ਮੁੜਿਆ ਆ, ਆਹ ਦਾ ਦਬੜੀ ਨੇ ਉਦੋਂ ਕਮਾਤੀ, ਟਰੈਕਟਰ 'ਚ ਹੀ ਪਾਈ ਸੀਗੀ ਗੱਡੀ ਵਾਲੀ, ਲੱਭੀ ਵੀ ਨਹੀਂ ਅੱਜ। ਮੈਂ ਉਹ ਫੋਨ ਹੀ ਚਾਰਜ ਕਰਕੇ ਲੈ ਆਇਆ, ਪੰਜਾਹ ਪਰਸੈਂਟ ਕਰ ਲਿਆ, ਬਹਿ ਗਿਆ ਇੱਕ ਘੰਟਾ ਘਰੇ। ਤੇ ਪਾਣੀ ਵਾਲੀ ਬੋਤਲ ਵੀ ਲੈ ਆਂਦੀ, ਜੈਕਟ ਵੀ ਪਾਇਆ ਨੇ, ਠੰਡ ਲੱਗੂ ਦਵਾ ਜਾਂਦਿਆਂ ਨੂੰ। ਉਹ ਲੱਗਿਆ ਹੋਇਆ ਸਾਹਮਣੇ ਉਹਦੇ ਅਭੀ ਰੋਟਾਵੀਟਰ ਮਾਰਨ, ਤੇ ਇਹਦੇ ਦੂਜਾ ਮੁੰਡਾ ਲੱਗਿਆ ਹੋਇਆ ਜੀ ਜੀਵਨ। ਵਾ ਆਪਾਂ ਕਰਦੇ ਆਂ ਵਾ ਪਲਟਾਵੇਂ ਮਾਰਦੇ ਆ, ਸ਼ੁਰੂ ਕਰਦੇ ਆਂ ਨੀ। ਓਕੇ ਆ ਜੀ। ਪਤੰਦਰ ਨੇ ਕੰਟਰੋਲਰ ਛੇੜ ਲਿਆ, ਦੇਖਿਓ ਇੱਧਰ। ਇੰਨੇ ਕੁ ਨਾਲ ਹੀ ਫਰਕ ਪੈ ਜਾਂਦਾ, ਜਿਹਦਾ ਆਪਾਂ ਇੱਕ ਥਾਂ ਤੇ ਬੰਨ ਲਈਏ ਜਾਂ ਟਾਇਰ ਦੇ ਸਹਾਰੇ ਟਾਇਰ ਉਨੇ ਕੁ ਤੇ ਛੱਡ ਲਈਏ ਹਨਾ, ਫਿਰ ਤਾਂ ਕੰਮ ਰਹਿੰਦਾ ਸੈੱਟ, ਜਮਾਂ ਹੀ ਨਹੀਂ ਹਿਲਦਾ। ਪਰ ਜੇ ਆਪਾਂ ਜਿਵੇਂ ਜਾਂ ਟਾਇਰ ਚੱਕਿਆ ਹੋਵੇ ਉੱਪਰ ਬਾਹਲਾ ਜ਼ਿਆਦਾ, ਉਹ ਰੋਟਾਵੇਟਰ ਦੇਖੋ ਸਾਹਮਣੇ ਕੱਟਿਆ ਜਾਂਦਾ। ਬਾਰਾਂ ਆਊ ਪੱਕਾ ਇਹ, ਛਪੰਜਾ ਤੀਹ ਸੀਗਾ, ਛਪੰਜਾ ਤੀਹ ਪਿੱਛੇ ਪਿਆ ਹੋਇਆ। ਆਹ ਦੇਖੋ ਇੱਧਰ, ਉਹ ਇੱਥੇ ਆ ਕੰਟਰੋਲਰ ਆ, ਦੇਖਿਆ ਕਿ ਥੱਲੇ ਹਟਿਆ ਪਿਆ। ਜਾਂ ਜਾਂ ਤਾਂ ਇੱਕ ਚੀਜ਼ ਜਾਂ ਤਾਂ ਕੰਟਰੋਲਰ ਤੇ ਸੈੱਟ ਹੋ ਜਾਵੇ, ਨਹੀਂ ਤਾਂ ਫਿਰ ਟਾਇਰ ਹੋਰ ਥੱਲੇ ਹੱਟ ਕੇ ਜਿਵੇਂ ਉਹਦੇ ਹਿਸਾਬ ਨਾਲ ਸੈੱਟ ਹੋ ਜਾਵੇ, ਜਿੰਨੀ ਮਰਜ਼ੀ ਲਿਆ ਸੱਟੀ ਆ ਉਹਦੇ ਚਲਾ ਲਓ, ਪਰ ਕਰਨਾ ਹੀ ਪੈਂਦਾ ਵਾ। ਅੰਦਰ ਦੇ ਬੜਾ ਮੋਟਾ ਛੇੜ ਬੈਠੇ।
ਉਹੀ ਤੁਹਾਨੂੰ ਗੱਲ ਕਹਿਣਾ ਵੀ ਕਿੱਲੇ ਖੰਡ ਜਿਹੜਾ ਜਦੋਂ ਪਹਿਲੀ ਵਾਰ ਬੰਦਾ ਮਾਰਨ ਲੱਗਦਾ, ਕਿੱਲੇ ਖੰਡ ਜਿਹੜਾ ਭੇਜਦੀ ਪੈਂਦਾ ਇਹਦਾ। ਬਸ ਆਹ ਕਿਆਰਾ ਰਹਿ ਗਿਆ ਇੰਨਾ ਕੁ, ਆਹ ਇੱਥੋਂ ਲੈ ਕੇ ਇੱਥੇ ਤੱਕ ਅੱਧਾ ਪੌਣਾ ਕਿੱਲਾ ਹੋਊਗਾ। ਕਿੱਲਾ ਕਿੱਲਾ ਤਾਂ ਨਹੀਂ ਕਹਿ ਸਕਦੇ, ਪੌਣਾ ਕਿੱਲਾ ਮੰਨ ਲਓ ਚੱਲ ਜਿੰਨਾ ਵੀ। ਤੇ ਚੱਲ ਇੱਧਰ ਮੋੜੇ ਲਾ ਕੇ ਆਹ ਮਾਰਦੇ ਆ, ਦੌੜੀਆਂ ਮਾਰੀ ਜਾਂਦਾ ਰੋਟਾਵੇਟਰ ਉੱਧਰ, ਖਿੱਚ ਲਿਆ ਕੰਮ ਬਾਹਲਾ ਇਹਦਾ ਯਾਰ ਸਵਾਲ ਵਾਲਾ ਕੰਮ ਕਿ ਖੜੇ ਰਹੇ, ਰੋਟੀ ਖਾ ਲਈ ਉਦੋਂ ਕਿੰਨਾ ਟਾਈਮ ਉਦੋਂ ਬੈਠੇ ਰਹੇ ਤੇ ਸੱਤ ਵੱਜ ਗਏ ਐਂ ਕਰਦੇ ਕਰਦੇ ਨੂੰ ਫੋਕਸ ਹੀ ਨਹੀਂ ਹੁੰਦਾ। ਹਾਂ ਛੇ ਬਿਆਲੀ ਹੋ ਚੱਲੇ ਤੇ ਅੱਠ ਨੌ ਵਜੇ ਤੱਕ ਚੱਲ ਹੋ ਜਾਂਗੇ ਵਿਹਲੇ, ਐਡੀ ਦਾ ਕੀ ਗੱਲ ਆ। ਇਹਨੇ ਤਾਂ ਪਤੰਦਰ ਦੇ ਨੇ ਸਪੀਡ ਖਿੱਚੀ ਪਈ ਆ, ਬੱਲੇ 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 ਬੱਲੇ। ਮੈਂ ਕਹਿੰਦਾ ਤੀਜੇ ਦੇ ਵਿੱਚ ਮਾਰੀ ਜਾਂਦਾ ਰੋਟਾਵੇਟਰ ਇਹਦਾ, ਉਹ ਚਲਿਆ ਗਿਆ ਰੋਟਾਵੇਟਰ ਮਾਰ ਕੇ, ਉਹ ਦੇਖ ਆ ਬਾਂਹ ਦਾ ਸਾਰਾ ਹੀ ਰੋਟਾਵੇਟਰ ਮਾਰਤਾ। ਵਾਹ ਜੀ ਵਾਹ, ਖਿੱਚੀ ਜਾਂਦਾ ਚੋਪਰ ਫੱਟੇ। ਆਹ ਠੀਕ ਆ, ਵਧੀਆ ਯਾਰ, ਬਾਹ ਦੇ ਵਧੀਆ ਬਣੀ ਜਾਂਦਾ ਵਾ। ਕੱਲ ਨੂੰ ਦੁਬਾਰੇ ਵਾਹ ਕੇ ਇੱਕ ਵਾਰ ਮਾਰਨਾ ਤਾਂ ਹੈਗਾ ਰੋਟਾਵੇਟਰ, ਹਲ ਮਾਰ ਕੇ ਤੀਜੇ ਗੇਅਰ ਚੱਲੀ ਜਾਂਦਾ ਲਾਜ਼ਮੀ ਉਹ। ਹੂੰ ਜਿਹੜੇ ਹਿਸਾਬ ਦੀ ਸਪੀਡ ਆ, ਤੀਜਾ ਇਹ ਹੋਊਗਾ ਜਾਂ ਦੂਜਾ ਇਹ ਹੋਊ। ਖਿੱਚੀ ਜਾਂਦਾ, ਭਜਾਈ ਲਈ ਜਾਂਦਾ, ਬੋਰੀਆਂ ਲਾ ਦੀਆਂ ਰੋਟਾਵੇਟਰ ਤੋਂ ਸਹੀ ਰਹਿੰਦਾ ਯਾਰ, ਬੋਰੀਆਂ ਲਾ ਕੇ ਨਾ ਆ ਵਧੀਆ ਵੱਜ। ਓਏ ਹਾਰਨ ਨਾ ਤੋੜਦੀ, ਇੰਨਾ ਨੇੜੇ ਲਾਉਣਾ ਢਹਿ ਜਾਣਿਆ। ਠੀਕ ਆ, ਆਹ ਦੇ ਬੂਟ ਪੂਰਾ ਫਸਦਾ ਵਿੱਚ, ਆਹ ਦੇ ਪੋਲਾ ਦਾ ਮੈਂ ਕਹਿੰਦਾ ਓਏ ਬੂਟ ਸਾਰਾ ਵਿੱਚ ਚਲਿਆ ਚੱਲੇ, ਪੋਲਾ ਵਾਧੂ। ਇੱਕ ਵਾਰ ਹੁਣ ਗਿੱਲੇ ਗਿੱਲੇ ਡਲੇ ਭੰਨੇਗੇ। ਆਹ ਦੇ ਟਰੈਕਟਰ ਦੀ ਲੀ ਦਿਖਾਵਾਂ ਤੁਹਾਨੂੰ, ਦੇਖੋ ਇੱਧਰ ਕਿੰਨਾ ਕਿੰਨਾ ਟਰੈਕਟਰ ਨੱਪਦਾ ਆ, ਦੇਖਦੇ ਨਹੀਂ ਚਿੱਟੇ ਚਿੱਟੇ ਜਿਹੇ। ਤੇ ਪੋਲਾ ਦਾ ਵਾਧੂ ਆ। ਐਂ ਹੋ ਗਿਆ ਹੁਣ ਵੀ ਇੱਕ ਵਾਰ ਆ ਡਲੇ ਡੁਲੇ ਭਰ ਗਏ ਗਿੱਲੇ ਗਿੱਲੇ ਚ ਹਨਾ, ਵਧੀਆ ਪੱਧਰ ਹੋ ਗਿਆ। ਕੱਲ ਨੂੰ ਪਰਸੋਂ ਨੂੰ ਉਹ ਕਰਨਾ, ਕੱਲ ਨੂੰ ਇੱਕ ਵਾਰ ਸਵੇਰੇ ਹਲ ਮਾਰ ਦਾਂਗੇ, ਧੁੱਪ ਜੀ ਲਵਾ ਕੇ ਥੋੜਾ ਜਿਹਾ ਸੁਕਾ ਕੇ ਖੇਤ, ਫੇਰ ਉਹ ਹੋ ਜੂ, ਕੀ ਕਹਿੰਦੇ ਹੁੰਦੇ ਆ, ਦੁਬਾਰੇ ਰੋਟਾਵੇਟਰ ਬਾਜੂ ਟਿਕਾ ਕੇ। ਗਿੱਲਾ ਵਾ ਇਹਨੇ ਐ ਵੱਟਾਂ ਨਹੀਂ ਪੈਣ ਦੇਣੀਆਂ, ਬਾਹਲਾ ਗਿੱਲਾ ਤਾਂ ਇੱਕ ਅੱਧੀ ਵਾਰ ਦੁਬਾਰੇ ਵਾਹਿਆ ਜਾਊ, ਕੱਲ ਨੂੰ ਵਾਹਿਆ ਜਾਊ, ਪਰਸੋਂ ਰਿਓ ਪਾਉਣਾ, ਕੱਲ ਨੂੰ ਕੱਲ ਦੀ ਦਿਹਾੜੀ ਹੈਗੀ ਆ ਸਾਰੀ ਆਪਣੇ ਕੋਲੇ। ਪਰਲੇ ਕਿਆਰੇ ਜਮਾਨੇ ਮੈਂ ਵੀ ਖੜ ਗਈ, ਪਰਲੇ ਕਿਆਰੇ ਜਾ ਕੇ ਪਲਟਾਵੇਂ ਮਾਰੀਏ। ਹਾਂਜੀ ਕੰਮ ਨਿਬੜ ਚੱਲਿਆ, ਇੰਨਾ ਕੀ ਰਹਿ ਗਿਆ। ਉਹ ਦਵੜੀਆਂ ਨੂੰ ਗੇੜਾ ਲਾਉਣ ਲਾਇਆ ਸਾਈਡ ਤੇ, ਮੈਂ ਕਿਹਾ ਜਿਹੜੇ ਆ ਟੋਏ ਜੇ ਪੈਂਦੇ ਹੁੰਦੇ ਇਹਨਾਂ ਦੇ ਗੇੜਾ ਲਾ ਦੇ, ਐਵੇਂ ਮੁੜਕੀ ਜਾਣਾ ਟਰੈਕਟਰ ਉਹਦੇ। ਪਤੰਦਰ ਦਾ ਸਟੀਅਰਿੰਗ ਬੜਾ ਰੈਲਾ, ਹੋਰ ਗੱਲਾਂ ਨਹੀਂ ਗੱਲਾਂ। ਮੈਂ ਗੇੜੇ ਲਾ ਦੇ ਮਿੱਤਰਾ, ਵਿਹਲਾ ਖੜਾ ਹੀ ਉਹ, ਉਹ ਛੱਡੀ ਖੜਾ ਉਧਰੋਂ, ਕਹਿੰਦਾ ਕੱਲ ਗੇਰ ਗਿੱਲੇ ਵਾਧਾ ਹਵਾ ਲੱਗ ਜੂਗੀ ਯਾਰ, ਗਿੱਲੇ ਵੱਧ ਹੀ ਨੇ ਥੋੜੇ ਸੁਕਾਉਣੇ ਪੈਣੇ ਆ, ਕੱਲ ਨੂੰ ਵੀ ਦੇਖਦੇ ਆ।
ਸ਼ਾਮ ਸ਼ੂਮ ਜਿਹੇ ਰੋਟਾਵੇਟਰ ਮਾਰਾਂਗੇ। ਗਿੱਲੇ ਵੱਧ ਹੈਗੇ, ਜਿਵੇਂ ਨੇ ਰਾਹਿਆ ਹੋਇਆ ਠੰਡੇ ਹੋ ਗਏ, ਟਰੈਕਟਰ ਵੀ ਠੰਡੇ ਹੋ ਗਏ, ਅਸੀਂ ਵੀ ਠੰਡੇ ਹੋ ਗਏ, ਵੀ ਪਿਆਰ ਪਿਆਰ ਨਾਲ ਚੱਲ ਪਏ। ਪਹਿਲਾਂ ਤੀਜੇ ਤੀਜੇ ਗੇਅਰ ਚੱਲਦੇ ਸੀ, ਹੁਣ ਦੂਜੇ ਗੇਅਰ ਚ ਆ ਦੇ ਸੋਲਾਂ ਸਤਾਰਾਂ ਉਹ ਚੱਕਰ ਦੇ ਠੰਡੇ ਠੰਡੇ ਜਿਹੇ ਕੰਮ ਕਰਨ ਲੱਗੇ ਹੋਏ ਆ। ਨੌ ਵੱਜ ਕੇ ਖੜ ਗਏ ਅੱਜ, ਅਸੀਂ ਬੈਠੇ ਰਹੇ ਘੰਟਾ ਦਾ, ਮੈਂ ਕਹਿੰਦਾ ਗੱਲਾਂ ਬਾਤਾਂ ਮਾਰਨ ਲੱਗ ਗਏ। ਤੇ ਬਸ ਆ ਰਹਿ ਗਏ ਹੁਣ ਚਾਰ ਪੰਜ ਗੇੜੇ, ਉਦੋਂ ਬਾਅਦ ਮੋੜੇ ਫਿਰ ਵਿਹਲੇ ਅੱਜ ਦੀ ਦਿਹਾੜੀ ਤੋਂ। ਦਬੜੀ ਆ ਨਾ ਪਤੰਦਰ ਦਾ, ਪਹਿਲਾਂ ਤਾਂ ਬੈਠਾ ਰਿਹਾ ਵਿਹਲਾ, ਕੋਲੇ ਸਾਈਡ ਤੇ ਬਹਿ ਗਿਆ, ਪਰਲਾ ਖੇਤ ਗਿੱਲਾ ਵਾਧਾ, ਉਧਰ ਰੋਟਾਵੇਟਰ ਮਾਰਿਆ ਨਹੀਂ ਤੇ ਬੰਦ ਹੀ ਕਰ ਲਈ ਇਹਨੂੰ। ਮੈਂ ਇਹਨੂੰ ਆ ਸਾਈਡ ਵਾਲੇ ਗੇੜੇ ਲਾਉਣ ਨੂੰ ਕਹਿਤਾ, ਲਾ ਲਓ ਹਿਸਾਬ ਵੀ ਮੈਂ ਤਿੰਨ ਕੁ ਗੇੜੇ ਰਹਿੰਦੇ ਸੀਗੇ, ਇੱਕ ਦੋ ਕੁ ਰਹਿ ਗਏ ਗੇੜੇ ਵੈਸੇ ਤਾਂ, ਉਹ ਗੇੜੇ ਲਾਉਂਦਾ ਸੀ ਉਦੋਂ, ਇਹ ਸਾਈਡ ਵਾਲੇ ਗੇੜੇ ਲਾਏ ਇਹਨੇ ਇੱਥੇ। ਆਹ ਜਗ੍ਹਾ ਜਿਹੜੇ ਆਹ ਗੇੜੇ ਮਾਰਨੀ, ਮੈਂ ਕਿਹਾ ਟਰੈਕਟਰ ਉੱਬੜਦਾ ਬਾਹਲਾ ਹੁੰਦਾ ਪਤੰਦਰ ਦਾ ਵੀ, ਜਮਾਂ ਸਿਰਿਓਂ ਚੱਕਿਆ ਹੋਇਆ ਸੀ ਗੇੜਾ। ਤੇ ਉਦੋਂ ਇਹਨੇ ਆਹ ਗੇੜੇ ਲਾਏ, ਉਦੋਂ ਬਾਅਦ ਟਰੈਕਟਰ ਖੜਾਇਆ ਨਹੀਂਗਾ। ਹੁਣ ਆ ਕੇ ਹੁਣ ਸਾਰਾ ਹੀ ਵਾਹਦਾ ਖੇਤ ਆਹ ਪਿੱਛੇ ਪਿੱਛੇ ਤੀਜੇ ਗੇਅਰ ਚੱਲੀ ਜਾਂਦਾ ਯਾਰ, ਤੀਜੇ ਇਹਦੇ ਵਿੱਚ ਆ ਪੱਧਰ ਜਿਹਾ ਕਰਨ ਲੱਗਿਆ ਹੋਇਆ, ਡਲੇ ਡੁਲੇ ਤਾਜ਼ੇ ਤਾਜ਼ੇ ਭੰਨਣ ਲੱਗਿਆ ਹੋਇਆ ਵਾ। ਆਹ ਬਹੁਤ ਵਧੀਆ ਯਾਰ, ਜੇ ਪਿੱਛੇ ਹੀ ਚੱਲ ਜਾਵੇ ਨਾ ਰੋਟਾਵੇਟਰ ਨਾਲ ਹੀ ਪਲੌਆਂ ਦੇ, ਤੇ ਉਹ ਵਧੀਆ ਪੱਧਰ ਹੋ ਜਾਂਦਾ ਪਤੰਦਰ ਦਾ। ਡਲੇ ਡੁਲੇ ਇਹ ਜਮੇ ਹੀ ਨਹੀਂ ਬਚਦੇ ਹੈਗੇ, ਗਿੱਲੀ ਗਿੱਲੀ ਮਿੱਟੀ ਹੋਈ ਵੱਡੀਆਂ, ਜਦੋਂ ਸੁੱਕ ਜਾਵੇ ਉਦੋਂ ਥੋੜਾ ਜਿਹਾ ਕਰਦਾ। ਹੁਣ ਪਰਲਾ ਖੇਤ ਆਈਓ ਸੁੱਕਿਆ ਹੋਇਆ, ਥੋੜਾ ਜਿਹਾ ਡਲੇ ਵੱਧ ਰਹਿ ਰਹੇ ਸੀ, ਆਹ ਜਮੇ ਹੀ ਬਰੀਕ ਹੋਈ ਜਾਂਦਾ ਕੰਮ ਦੇਖੋ। ਹੁਣ ਇਹ ਲੱਗ ਗਿਆ ਜਦੋਂ ਇੱਧਰ ਕੰਮ ਆਪਾਂ ਵਿਹਲੇ ਹੋ ਖੜੇ ਆ ਹੁਣ, ਬਸ ਜਾਣਾ ਘਰ ਨੂੰ, ਸਾਢੇ ਕੁ ਨੌ ਹੋ ਗਏ। ਬਸ ਆ ਰਹਿ ਗਏ ਇਹਦੇ ਗੇੜੇ। ਹੁਣ ਭੱਜਿਆ ਫਿਰਦਾ ਟਰੈਕਟਰ, ਮਿੰਟੋ ਮਿੰਟੀ ਦਾ ਗੇੜਾ ਲਾਇਆ ਹੁੰਦਾ, ਕਿਹੜਾ ਪਹਿਲੇ ਗੇਅਰ ਚੱਲਦਾ, ਮਿੰਟੋ ਮਿੰਟੀ ਗੇੜਾ ਕੱਢ ਕੇ ਉਹ ਤੱਕ ਲਾ ਲੈਣੇ ਨੇ। ਬਸ ਚੱਲਦੇ ਆ ਫਿਰ ਪਿੰਡ ਨੂੰ, ਹੋ ਗਏ ਵਿਹਲੇ ਜੇ, ਪਲੋਆਂ ਦਾ ਨਿਬੜ ਗਿਆ ਕੰਮ ਜਿੰਨਾ ਵੀ ਸੀਗਾ। ਆਪਾਂ ਦੇਖਦੇ ਆ, ਮੇਰੇ ਵੀਹ ਕੱਟੇ ਬੱਚੇ ਬਚੇ ਪਏ ਆ, ਦੇਖਦੇ ਆ ਕਿਸੇ ਨਾ ਕਿਸੇ ਪਾਸੇ ਬੀਜ ਦਾਂਗੇ। ਖੇਤ ਤਾਂ ਹੈਗਾ ਤਿਆਰ, ਅੱਗੇ ਇੱਕ ਹੋਰ ਚ ਪਲੋ ਮਾਰੇ ਪਏ ਆ। ਜਿੱਦਣ ਇਹਦੇ ਆਲੂ ਬੀਜਣੇ ਇੱਕ ਨੂੰ ਉਦਣ ਹੀ ਦੇਖਦੇ ਆ, ਲੰਘਾ ਦਾਂਗੇ ਜੇ ਬੀਜਣੇ ਹੋਏ, ਨਹੀਂ ਤਾਂ ਬਸ ਹੋਰ ਕਰਾਂਗੇ ਵੀ ਕੀ, ਪਰ ਬੀਜਣੇ ਹੀ ਪੈਣੇ ਆ ਕਿਸੇ ਨਾ ਕਿਸੇ ਪਾਸੇ। ਵੀਹ ਕੱਟੇ ਹੈਗੇ ਆ, ਅੱਧਾ ਕਿੱਲੇ ਦੇ ਉੱਤੇ ਲੱਗ ਜਾਣਾ, ਤੀਹ ਕੱਟੇ ਕਿੱਲੇ ਦੇ ਪੈਂਦੇ ਆ।